ਡਾਕਟਰ ਚਰਨਜੀਤ ਸਿੰਘ ਜੀ ਇਨਕਲਾਬ ਇਨਕਲਾਬ ਭਗਤ ਸਿੰਘ ਤੇਰੀ ਸੋਚ ਤੇ ਕੇਜਰੀਵਾਲ ਤੇਰੀ ਸੋਚ ਤੇ
ਜਿੰਦਾਬਾਦ। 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 ਪਹਿਰਾ ਦਿਆਂਗੇ ਠੋਕ ਕੇ। ਪਹਿਰਾ ਦਿਆਂਗੇ ਠੋਕ ਕੇ।
ਭਗਵੰਤ ਮਾਨ ਤੇਰੀ ਸੋਚ ਤੇ ਇਨਕਲਾਬ
ਪਹਿਰਾ ਦਿਆਂਗੇ ਠੋਕ ਕੇ। ਜਿੰਦਾਬਾਦ।
ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਮੈਂ ਇੱਕ ਛੋਟਾ ਜਿਹਾ ਪ੍ਰੋਗਰਾਮ ਹੀ ਦੱਸਣਾ ਬਸ। ਆਪਾਂ ਨੇ ਸਾਰਿਆਂ ਨੇ ਇੱਥੋਂ ਕਾਗਜ਼ ਭਰਨ ਜਾਣਾ ਹੈ। ਕਾਗਜ਼ ਭਰਨ ਤੋਂ ਬਾਅਦ ਕੈਂਡੀਡੇਟ ਜਿਹੜੇ, ਸਾਰੀ ਸੰਗਤ ਨਾਲ ਜਾਊਗੀ, ਨਾਲ ਹੀ ਆਊਗੀ। ਕੈਂਡੀਡੇਟ ਗੱਡੀਆਂ ਦੇ ਵਿੱਚ ਬੈਠ ਕੇ ਸਾਰੇ ਗੁਰਦੁਆਰਾ ਸਾਹਿਬ ਆਪਾਂ ਮੱਥਾ ਟੇਕਣਾ, ਮੰਦਿਰ ਤੇ ਮਸਜਿਦ 'ਚ ਮੱਥਾ ਟੇਕਣਾ, ਬਾਕੀ ਸੰਗਤ ਇੱਥੇ ਹੀ ਰਹੂਗੀ।
ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਡਾਕਟਰ ਚਰਨਜੀਤ ਸਿੰਘ ਜਿੰਦਾਬਾਦ। ਡਾਕਟਰ ਚਰਨਜੀਤ ਸਿੰਘ ਜਿੰਦਾਬਾਦ। ਨਗਰ ਘੜੂੰਆਂ ਦੇ ਲੋਕ ਜਿੰਦਾਬਾਦ। ਨਗਰ ਘੜੂੰਆਂ ਦੇ ਲੋਕ ਜਿੰਦਾਬਾਦ।
ਜਗਤਾਰ ਸਿੰਘ ਘੜੂੰਆਂ।
ਇੱਕ ਮਿੰਟ ਜੀ, ਇੱਕ ਮਿੰਟ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਹਾਂ ਉਸ ਸੱਚੇ ਪਾਤਸ਼ਾਹ ਵਾਹਿਗੁਰੂ ਅਕਾਲ ਪੁਰਖ ਦਾ, ਜਿਹਨੇ ਮੈਨੂੰ ਇਸ ਯੋਗਾ ਬਣਾਇਆ ਕਿ ਮੈਂ ਇਸ ਨਗਰ ਦੀ ਸੇਵਾ ਕਰਨ ਜੋਗਾ ਹੋਵਾਂ। ਉਸ ਤੋਂ ਬਾਅਦ ਮੈਂ ਨਗਰ ਘੜੂੰਏ ਦੀ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਦੇ ਪਿਆਰ ਸਦਕਾ ਮੈਂ ਇਸ ਮੁਕਾਮ ਤੱਕ ਇਸ ਸੇਵਾ ਸੰਭਾਲਣ ਦੀ ਸਮਰੱਥਾ ਦੇ ਯੋਗ ਬਣਿਆ। ਉਸ ਤੋਂ ਬਾਅਦ ਪਾਰਟੀ ਦਾ, ਆਮ ਆਦਮੀ ਪਾਰਟੀ, ਸਾਡੇ ਐਮਐਲਏ ਸਾਹਿਬ ਡਾਕਟਰ ਚਰਨਜੀਤ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਮੇਰੇ ਤੇ ਵਿਸ਼ਵਾਸ ਦਿਵਾਇਆ, ਜਤਾਇਆ ਕਿ ਮੈਂ ਪਾਰਟੀ ਵੱਲੋਂ ਸੇਵਾਵਾਂ ਨਿਭਾ ਸਕਾਂ। ਤੇ ਹੁਣ ਮੈਂ ਜਨਤਾ ਨੂੰ ਵੀ ਪੁਰਜ਼ੋਰ ਅਪੀਲ ਕਰਦਾ ਕਿ ਪਾਰਟੀ ਦੀਆਂ ਨੀਤੀਆਂ ਜੋ ਵਧੀਆ ਪੰਜਾਬ ਦੇ ਵਿੱਚ ਤਰੱਕੀ ਦੇ ਉੱਤੇ ਜਾ ਰਿਹਾ ਪੰਜਾਬ, ਉਹਨੂੰ ਦੇਖਦੇ ਹੋਏ ਵੱਧ ਤੋਂ ਵੱਧ ਆਪਣੇ ਨਿਮਾਣੇ ਵੀਰ ਦਾ ਸਾਥ ਦਿਓ ਅਤੇ ਇਸ ਨਗਰ ਦਾ ਜੋ ਆਪਾਂ ਰੁਕਿਆ ਕਾਰਜ ਹੈ, ਜੋ ਰਹਿੰਦਾ ਹੈ ਕਾਰਜ, ਉਹਨੂੰ ਆਪਾਂ ਪਿਆਰ ਨਾਲ ਸਾਰਿਆਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਹਨੂੰ ਨੇਪਰੇ ਚਾੜ੍ਹਨ ਦੇ ਵਿੱਚ ਆਪਣੇ ਛੋਟੇ ਵੀਰ ਦਾ ਸਾਥ ਦਿਓ। ਮੈਂ ਵਾਰਡ ਨੰਬਰ 4 ਤੋਂ ਕੰਟੈਸਟ ਕਰ ਰਿਹਾ ਐਮਸੀ ਦੇ ਇਲੈਕਸ਼ਨ ਤੇ ਆਸ ਕਰਦਾ ਕਿ ਸਾਰੇ ਮੇਰੇ ਵੀਰ ਸੱਜਣ ਮੇਰਾ ਸਾਥ ਦੇਣਗੇ, ਮੈਨੂੰ ਆਸ਼ੀਰਵਾਦ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਿੱਦਾਂ ਦੇਖਦੇ ਪਏ ਹੋ ਸਾਰੀਆਂ ਚੀਜ਼ਾਂ ਨੂੰ? ਕੀ ਸਮੀਕਰਨ ਹੋਣਗੇ ਇਸ ਵਾਰੀ?
ਦੇਖੋ ਜੀ, ਬਹੁਤ ਵਧੀਆ ਮਾਹੌਲ ਹੈ। ਤੁਸੀਂ ਦੇਖ ਸਕਦੇ ਹੋ ਕਿ ਅੱਜ ਘੜੂੰਆਂ ਜੋ ਅੱਜ ਤੋਂ ਜੋ ਇੱਥੇ ਦੇ ਬਾਸ਼ਿੰਦੇ ਨੇ, ਉਹ ਆਪ ਕਹਿੰਦੇ ਨੇ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇੱਕ ਬਹੁਤ ਵੱਡਾ ਸੀ ਚੇਂਜ, ਇੱਕ ਬਹੁਤ ਵੱਡਾ ਬਦਲਾਅ ਜਿਹੜਾ ਹੈਗਾ ਘੜੂੰਏ 'ਚ ਆਇਆ। ਚਾਹੇ ਉਹ ਗਲੀਆਂ ਦੀ ਗੱਲ ਹੋਵੇ, ਚਾਹੇ ਸ਼ਮਸ਼ਾਨ ਘਾਟਾਂ ਦੀ, ਚਾਹੇ ਆਮ ਲੋਕਾਂ ਨੂੰ ਹੋਰ ਜਿਹੜੀਆਂ ਸਹੂਲਤਾਂ ਜਿਹੜੀਆਂ ਸਾਰੇ ਪੰਜਾਬ 'ਚ ਮਿਲ ਰਹੀਆਂ, ਜਿਨ੍ਹਾਂ 'ਚ ਕਿ 90% ਲੋਕਾਂ ਨੂੰ ਮੁਫਤ ਬਿਜਲੀ ਮਿਲ ਰਹੀ ਹੈ, ਕਿਸਾਨਾਂ ਨੂੰ 12-12 ਘੰਟੇ ਤੋਂ ਵੱਧ ਜਿਹੜੀ ਆਪਣਾ ਖੇਤੀ ਲਈ ਬਿਜਲੀ ਮਿਲ ਰਹੀ ਹੈ, ਉਹ ਵੀ ਦਿਨ 'ਚ। ਗੰਨਾ ਕਿਸਾਨ ਖੁਸ਼ ਨੇ ਤੇ ਲੋਕਾਂ ਦਾ ਜਿਹੜਾ 90% ਲੋਕਾਂ ਦਾ ਬਿੱਲ ਨਹੀਂ ਆਉਂਦਾ, ਇਹ ਇੱਕ ਬਹੁਤ ਵੱਡੀ ਰਾਹਤ ਹੈ। ਅਗਰ ਮੈਂ ਇੱਕ ਆਮ ਪਰਿਵਾਰ ਦਾ ਵੀ ਗੱਲ ਕਰਾਂ ਤਾਂ 25-30 ਹਜ਼ਾਰ ਰੁਪਇਆ ਸਾਲ ਦਾ ਜਿਹੜਾ ਘੱਟੋ ਘੱਟ ਇੱਕ ਪਰਿਵਾਰ ਦਾ ਬਿਜਲੀ 'ਚ ਹੀ ਬਚਦਾ। ਤੇ ਉਹਦੇ ਨਾਲ ਨਾਲ ਜਿਹੜਾ ਸਿਹਤ ਸਹੂਲਤਾਂ ਵਧੀਆ ਹੋ ਰਹੀਆਂ। ਅੱਜ ਤੁਸੀਂ ਘੜੂੰਏ ਦੇ ਹਸਪਤਾਲ ਜਾਓ, ਉੱਥੇ ਹਰ ਤਰ੍ਹਾਂ ਦੀ ਦਵਾਈ ਤੁਹਾਨੂੰ ਜਿਹੜੀ ਮੁਹੱਈਆ ਹੋ ਰਹੀ ਹੈ। ਔਰ ਸਕੂਲਾਂ ਦਾ ਨਵੀਨੀਕਰਨ ਹੋ ਰਿਹਾ, ਸਕੂਲ ਆਫ ਐਮੀਨੈਂਸ ਬਣ ਰਹੇ ਨੇ ਤੇ ਬਹੁਤ ਸਾਰੇ ਹੋਰ ਜਿਹੜੇ ਸਹੂਲਤਾਂ ਉਹ ਸਾਰੇ ਪੰਜਾਬ ਵਾਸੀਆਂ ਨੂੰ ਦਿੱਤੀਆਂ ਜਾ ਰਹੀਆਂ। ਔਰ ਖਾਸ ਤੌਰ ਤੇ ਘੜੂੰਏ ਦੀ ਗੱਲ ਕਰੀਏ, ਘੜੂੰਆਂ ਇੱਕ ਜਿਹੜਾ ਆਲਮੋਸਟ ਇੱਕ ਨੈਸ਼ਨਲ ਮੈਪ ਤੇ ਆਉਣ ਵਾਲਾ, ਕਿਉਂਕਿ ਇੱਥੇ ਦੀ ਜਿਹੜੀ ਮਾਸਟਰ ਪਲਾਨ ਹੈ, ਬਹੁਤ ਜਲਦ ਜਿਹੜਾ ਮਾਸਟਰ ਪਲਾਨ ਬਣਨ ਵਾਲਾ ਔਰ ਉਹਦੇ ਨਾਲ ਜਿਹੜੀ ਇੱਕ ਪਲੈਨਡ ਡਿਵੈਲਪਮੈਂਟ ਜਿਹੜੀ ਘੜੂੰਏ 'ਚ ਹੋਣੀ ਹੈ।
ਆਮ ਆਦਮੀ ਪਾਰਟੀ ਦੀ ਸਰਕਾਰ ਇਸ ਵਕਤ, ਲੇਕਿਨ ਲੋਕਾਂ ਦਾ ਕਹਿਣਾ ਹੈ ਕਿ ਜਿਹੜੀ ਦਿੱਕਤ ਪਰੇਸ਼ਾਨੀਆਂ ਹੈ ਉਹ ਫਿਲਹਾਲ ਖਾਸ ਤੌਰ ਤੇ ਜਿਹੜਾ ਸੀਵਰੇਜ ਦਾ ਪਾਣੀ ਉਹਨੂੰ ਲੈ ਕੇ ਵੀ ਆ। ਜਦੋਂ ਕਾਉਂਸਲਰ ਬਣ ਜਾਣਗੇ, ਕੀ ਲੱਗਦਾ ਵੀ ਕਿੰਨੇ ਕੁ ਚਿਰ ਤੱਕ ਨਿਜਾਤ ਮਿਲ ਜਾਏਗੀ ਲੋਕਾਂ ਨੂੰ?
ਬਿਲਕੁਲ ਜੇ ਦੇਖੋ, ਅੱਜ ਤੱਕ 75 ਸਾਲਾਂ 'ਚ ਕਿਸੇ ਨੇ ਘੜੂੰਏ ਦੀ ਸਾਰ ਨਹੀਂ ਲਿੱਤੀ, ਪਰ ਅਸੀਂ ਆ ਕੇ ਇੱਥੇ ਜਿਹੜਾ ਬਦਲਾਅ ਕੀਤੇ ਨੇ। ਔਰ ਇੱਕ ਇਹਨਾਂ ਦੀ ਬਹੁਤ ਵੱਡੀ ਸਮੱਸਿਆ, ਬਹੁਤ ਬਿਲਕੁਲ ਸਹੀ ਕਹਿ ਰਹੇ ਹੋ ਕਿ ਪਾਣੀ ਦੀ ਨਿਕਾਸੀ ਦੀ ਹੈ। ਉਹਦੇ ਲਈ ਗੱਲ 2 ਏਕੜ ਜ਼ਮੀਨ ਦੀ ਅਸੀਂ ਐਸਟੀਪੀ ਬਣਾਉਣ ਦਾ ਪਹਿਲਾਂ ਹੀ ਪ੍ਰੋਸੈਸ ਸ਼ੁਰੂ ਹੋ ਚੁੱਕਾ ਹੈ ਔਰ ਬਹੁਤ ਜਲਦ ਜਿਹੜੀ ਹੈਗੀ ਆ ਇਹ ਜ਼ਮੀਨ ਲੈ ਕੇ ਤੇ ਇਹਦਾ ਇੱਕ ਐਸਟੀਪੀ ਸੀਵਰੇਜ ਟਰੀਟਮੈਂਟ ਪਲਾਂਟ ਜਿਹੜਾ ਇੱਥੇ ਬਣਾਇਆ ਜਾਏਗਾ। ਔਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਘੜੂੰਆਂ ਇਹਦੀ ਜਿਹੜਾ ਮਾਸਟਰ ਪਲਾਨ ਹੈ, ਉਹ ਵੀ ਬਹੁਤ ਜਲਦ ਜਿਹੜਾ ਆ ਰਿਹਾ ਔਰ ਇੱਕ ਪਲੈਨਡ ਡਿਵੈਲਪਮੈਂਟ ਜਿਹੜੀ ਇੱਥੇ ਹੋਣੀ ਹੈ। ਔਰ ਇਸ ਤੋਂ ਇਲਾਵਾ ਵੀ ਅਗਰ ਸੀਵਰੇਜ ਦੀ ਸਮੱਸਿਆ ਤੋਂ ਇਲਾਵਾ ਵੀ ਹੋਰ ਵੀ ਜਿਹੜੀਆਂ ਸਮੱਸਿਆਵਾਂ ਹੋਣਗੀਆਂ, ਉਹ ਵੀ ਅਸੀਂ ਜਿਹੜੇ ਹੈਗੀਆਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ।